ਕਿਸਾਨ ਵੀਰੋ, ਸੀਥ ਬਲੈਡ ਦਾ ਅਟੈਕ ਹੈ ਜਿਹੜਾ ਉਹ ਆਉਣਾ ਸ਼ੁਰੂ ਹੋ ਚੁੱਕਿਆ ਹੈ। ਇਹ ਆਇਆ ਕਿੱਥੇ ਹੈ ਦੋਸਤੋ? ਜਿੱਥੇ ਪਾਣੀ ਜ਼ਿਆਦਾ ਖੜ੍ਹਦਾ, ਯੂਰੀਆ ਜਿੱਥੇ ਹੈ। ਆਪੋ ਆਪਣੇ ਖੇਤਾਂ ਦੀ ਗੌਰ ਕਰੋ ਅਤੇ ਦੋਸਤੋ ਇਸ ਦਾ ਹੱਲ ਸਮੇਂ ਸਿਰ ਕਰੋ। ਇਹਦੇ ਹੱਲ ਦੇ ਲਈ ਆਪਾਂ ਦੋਸਤੋ ਬੈਰਕਸ ਕਰ ਸਕਦੇ ਹਾਂ ਤਿੰਨ ਸੌ ਤੀਹ ਐਮ ਐਲ, ਜਾਂ ਫਿਰ ਟਫ ਇਫੀ ਤਿੰਨ ਸੌ ਉਣਹੱਤਰ ਵੀ ਤੁਸੀਂ ਇਹ 'ਤੇ ਕਰ ਸਕਦੇ ਹੋ। ਦੋਨਾਂ ਦਾ ਰਿਜ਼ਲਟ ਬਹੁਤ ਵਧੀਆ ਹੈ। ਆਪਣੇ ਖੇਤਾਂ ਦਾ ਜਾ ਕੇ ਸਰਵੇਖਣ ਕਰੋ, ਜਿੱਥੇ ਜ਼ਿਆਦਾ ਦੌਗੀਆਂ ਵੱਡੀਆਂ ਨੇ, ਜ਼ਿਆਦਾ ਤੁਹਾਨੂੰ ਯੂਰੀਆ ਪਿਆ ਲੱਗਦਾ, ਜ਼ਿਆਦਾ ਪਾਣੀ ਖੜ੍ਹਦਾ, ਉੱਥੇ ਜਾ ਕੇ ਗੌਰ ਕਰੋ। ਇਹ ਕੋਈ ਵੀਡੀਓ ਤੁਹਾਨੂੰ ਆਪਾਂ ਡਰਾ ਨਹੀਂ ਰਹੇ, ਕੋਈ ਸੋ ਵੀਊਆਂ ਵਾਸਤੇ ਨਹੀਂ ਲੈ ਰਹੇ, ਇਹਦਾ ਸਿਰਫ ਇੱਕ ਤੁਹਾਨੂੰ ਆਪਾਂ ਅਵੇਅਰ ਕਰਨ ਵਾਸਤੇ ਵੀਡੀਓ ਪਾਈ ਹੈ। ਕੱਲ੍ਹ ਦੀ ਵੀਡੀਓ ਹੈ ਦੋਸਤੋ, ਪਿੰਡ ਗੋਬਿੰਦਗੜ੍ਹ ਦੇ ਵਿੱਚ ਮੈਂ ਇਹ ਪੂਸਾ ਚੁਤਾਲੀ ਦੇ ਵਿੱਚ ਇਹ ਪ੍ਰੋਬਲਮ ਆਈ ਹੋਈ ਹੈ। ਸੋ ਆਪੋ ਆਪਣੇ ਖੇਤਾਂ ਦੀ ਗੌਰ ਕਰੋ ਅਤੇ ਸਮੇਂ ਸਿਰ ਦੋਸਤੋ ਕੰਟਰੋਲ ਕਰੋ ਤਾਂ ਕਿ ਜਿਹੜਾ ਆਪਣਾ ਝਾੜ ਹੈ ਜਿਹੜਾ ਉਹ ਨਾ ਘਟੇ। ਪਾਣੀ ਸੁਕਾਉਣੇ ਸ਼ੁਰੂ ਕਰ ਦਿਓ, ਥੱਲੋਂ ਜ਼ਮੀਨ ਹੈ ਜਿਹੜੀ ਕਰੜੀ ਕਰ ਦਿਓ ਤਾਂ ਕਿ ਜਿਹੜਾ ਆਪਣੇ ਆਉਣ ਵਾਲੀਆਂ ਬਿਮਾਰੀਆਂ ਨੇ, ਤੇਲਾ ਜਾਂ ਕੋਈ ਹੋਰ ਬਿਮਾਰੀ ਹੈ, ਉਹ ਨਾ ਆਵੇ। ਇੱਥੇ ਪਾਣੀ ਜ਼ਿਆਦਾ ਖੜ੍ਹਨ ਕਰਕੇ ਸਮੱਸਿਆ ਜ਼ਿਆਦਾ ਆਈ ਹੈ। ਸੋ ਆਪੋ ਆਪਣੇ ਖੇਤਾਂ ਦੀ ਗੌਰ ਜ਼ਰੂਰ ਕਰੋ ਦੋਸਤੋ। ਬਿਮਾਰੀ ਹੈ ਜਿਹੜੀ ਉਹਦਾ ਜਿਹੜਾ ਹਮਲਾ ਜ਼ਿਆਦਾ ਆਉਣ ਦੇ ਚਾਂਸ ਨੇ, ਕਿਉਂਕਿ ਮੌਸਮ ਇਸ ਵਾਰ ਬਹੁਤ ਖਰਾਬ ਚੱਲ ਰਿਹਾ। ਸੋ ਵੀਡੀਓ ਨੂੰ ਲਾਇਕ, ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਦੱਸਿਓ ਤੁਹਾਨੂੰ ਕਿਵੇਂ ਲੱਗੀ ਆਪਣੀ ਵੀਡੀਓ।